ਦੱਸ।
ਇਹ ਸਾਡੀ ਨਾ ਜੀ ਜਿਹੜੇ ਮੋਦੀ ਜੀ ਦੇ 11 ਸਾਲ ਬੇਮਿਸਾਲ ਦਾ ਸਾਡਾ ਇੱਕ ਪ੍ਰੋਗਰਾਮ ਚੱਲ ਰਿਹਾ, ਜੋ ਮੋਦੀ ਸਾਲ ਦੀਆਂ 11 ਸਾਲ ਦੀਆਂ ਉਪਲਬਧੀਆਂ ਨੇ, ਉਹਦੇ ਉਪਲਕਸ਼ 'ਚ ਸਾਡੀ ਜਿਹੜੀ ਜ਼ਿਲ੍ਹੇ ਦੀ ਕਾਰਜਸ਼ਾਲਾ ਸੀ, ਸਟੇਟ ਦੀ ਕਾਰਜਸ਼ਾਲਾ ਚੰਡੀਗੜ੍ਹ ਹੋਈ ਸੀ, ਜ਼ਿਲ੍ਹੇ ਦੀ ਅਸੀਂ ਕਾਰਜਸ਼ਾਲਾ ਤੁਸੀਂ ਸਾਰੇ ਉੱਥੇ ਸੀਗੇ, ਸਾਡੀ ਮੰਡਲਾਂ ਦੀ ਕਾਰਜਸ਼ਾਲਾ ਵੀ ਤੁਸੀਂ ਸੀਗੇ ਸਾਰੇ ਉੱਥੇ। ਮੰਡਲਾਂ ਦੀ ਕਾਰਜਸ਼ਾਲਾ ਸਾਡੀਆਂ ਹੋ ਗਈਆਂ 11 ਸਾਲ ਮੋਦੀ ਦੇ ਜਿਹੜੇ ਕੰਮਕਾਰ ਸੀ, ਮੋਦੀ ਦੀ ਉਪਲਬਧੀਆਂ ਸੀ, ਉਹਦੇ ਲਈ। ਅੱਜ ਸਾਡੀ ਜ਼ਿਲ੍ਹੇ ਦੀ ਕਾਰਜਸ਼ਾਲਾ ਮੇਰੇ ਨਾਲ ਸਾਡੇ ਮਹਾਮੰਤਰੀ ਹਰਦੇਵ ਬੱਲੀ ਜੀ, ਸਾਡੇ ਸੀਨੀਅਰ ਯੁਵਾ ਨੇਤਾ ਗੁਰਿੰਦਰ ਗੋਨੀ ਕੰਸਲ ਜੀ, ਇਹਨਾਂ ਦੇ ਅਸੀਂ ਨਿਵਾਸ ਸਥਾਨ ਤੇ ਅੱਜ ਰੱਖੀ ਹੋਈ ਹੈ। ਤੇ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਸਾਡੀ ਜੋ ਪ੍ਰੈਸ ਭਾਈਚਾਰਾ ਹੈ ਉਹ ਪਹੁੰਚਿਆ। ਬਹੁਤ ਵੱਡਾ ਤੁਸੀਂ ਚੌਥਾ ਪਿੱਲਰ ਹੋ ਸਾਡੇ ਸ਼ਹਿਰ ਦਾ। ਤੇ ਅਸੀਂ ਤਾਂ ਮੋਦੀ ਦੀਆਂ ਜਿਹੜੀਆਂ ਉਪਲਬਧੀਆਂ ਨੇ ਉਹਦੇ ਲਈ ਅੱਜ ਕੀਤੀ ਪ੍ਰੈਸ ਕਾਨਫਰੰਸ।
ਜੀ, ਕਿਹੜੀ ਕਿਹੜੀ ਉਪਲਬਧੀ ਇੱਕ ਵਾਰੀ ਦੱਸ
ਇਹ 11 ਸਾਲਾਂ ਦੇ ਵਿੱਚ ਕੀ ਕੁਝ ਉਪਲਬਧੀਆਂ ਰਹੀਆਂ ਨੇ? ਭਾਰਤ ਕਿੱਥੇ ਅੱਗੇ ਗਿਆ ਹੈ ਦੇਸ਼?
ਭਾਰਤ ਜਿੱਥੇ ਸਭ ਤੋਂ ਪਹਿਲਾਂ ਜਿਹੜਾ ਅਨਾਜ ਕਲਿਆਣ ਯੋਜਨਾ ਜਿਹੜੀ ਸਾਡੀ ਮੋਦੀ ਸਾਹਿਬ ਦੀ, ਉਹ 'ਚ 66 ਕਰੋੜ ਰੁਪਏ ਮਿਲਿਆ ਦੇਸ਼ ਨੂੰ ਸ਼ਹਿਰ 'ਚ। ਉਹਦਾ ਗਰੀਬ ਕਲਿਆਣ ਯੋਜਨਾ ਦੇ ਅੰਦਰ 20 ਕਰੋੜ ਰੁਪਏ ਕੋਵਿਡ ਦੇ ਅੰਦਰ ਜਿਹੜਾ ਲੇਡੀਜ਼ ਨੂੰ ਦਿੱਤਾ। ਉਹ ਤੁਸੀਂ ਹੁਣ ਪਿੱਛੇ 3-4 ਦਿਨ ਪਹਿਲਾਂ ਮੇਨ ਦੇਖਿਆ ਹੋਊਗਾ, ਕਟੜਾ ਤੋਂ ਸ਼੍ਰੀਨਗਰ ਜਿਹੜੀ ਟ੍ਰੇਨ ਗਈ ਹੈ, ਇਹ ਇੱਕ ਸੁਪਨਾ ਸੀਗਾ ਵੀ ਕਦੇ ਕਟੜੇ ਟ੍ਰੇਨ ਪਹੁੰਚੇਗੀ ਜਾਂ ਕਦੇ ਸ਼੍ਰੀਨਗਰ, ਹਿਮਾਚਲ ਸ਼੍ਰੀਨਗਰ ਨਾਲ ਸਾਨੂੰ ਜੰਮੂ ਕਸ਼ਮੀਰ ਨਾਲ ਸਾਨੂੰ ਜੋੜਿਆ ਜਾਊਗਾ। ਇੱਕ ਬਹੁਤ ਵੱਡਾ ਇਹ ਜਿਹੜਾ ਸੁਪਨਾ ਮੋਦੀ ਜੀ ਨੇ ਸਾਕਾਰ ਕੀਤਾ। ਸਿੰਦੂਰ ਆਪਰੇਸ਼ਨ ਪਿਛਲੇ ਮਹੀਨਿਆਂ 'ਚ 8, 9, 10 ਅਪ੍ਰੈਲ ਨੂੰ ਤੁਸੀਂ ਦੇਖਿਆ ਵੀ ਕਿਵੇਂ ਗੁਆਂਢੀ ਦੇਸ਼ ਦੇ ਨੱਕ 'ਚ ਚਨੇ ਚਬਾਏ ਨੇ ਤੇ ਗੋਡਿਆਂ ਪਰਨੇ ਉਹ ਮੁਲਕ ਆ ਗਿਆ। ਅੱਜ ਅਸੀਂ ਦੇਸ਼ ਦੀ ਪੰਜਵੀਂ ਆਰਥਿਕ ਜਿਹੜੀ ਮਜ਼ਬੂਤੀ ਦੇ ਨਾਲ ਪੂਰੇ ਵਰਲਡ 'ਚ ਪੰਜਵੇਂ ਨੰਬਰ ਸਾਡਾ ਦੇਸ਼ ਅੱਜ ਆਰਥਿਕ ਪੱਖੋਂ ਮਜ਼ਬੂਤ ਹੋਇਆ। ਕਿਤੇ ਇਹ ਨੰਬਰ 12ਵਾਂ 13ਵਾਂ ਹੁੰਦਾ ਸੀ। ਤੇ ਮੋਦੀ ਜੀ ਦੀ ਹੁਣ ਕਮਿਟਮੈਂਟ ਆ ਵੀ ਇਹ ਅਸੀਂ ਤੀਜੇ ਨੰਬਰ ਤੇ ਆਉਣਾ। ਸਾਡੇ ਤੋਂ ਕਿਸੇ ਚੀਨ ਤੇ ਅਮਰੀਕਾ ਰਹਿ ਜਾਣਗੇ। ਅਸੀਂ ਅੱਜ ਜਾਪਾਨ ਨੂੰ ਪਿੱਛੇ ਕੀਤਾ ਹੋਇਆ। ਇਹ ਬਹੁਤ ਵੱਡੀ ਉਪਲਬਧੀ ਮੋਦੀ ਜੀ ਦੀ ਹੈਗੀ ਹੈ। ਕਿਸਾਨ ਯੋਜਨਾ ਜਿਹੜੀ ਕਿਸਾਨ ਸਨਮਾਨ ਨਿਧੀ ਤਹਿਤ ਕਿਸਾਨਾਂ ਨੂੰ 6000 ਕਰੋੜ ਦੀ ਜਿਹੜੀ ਰਾਸ਼ੀ ਹੈ ਉਹਨਾਂ ਦੇ ਖਾਤਿਆਂ 'ਚ ਜਾਂਦੀ ਹੈ, ਹਰ ਸਾਲ ਜਾਂਦੀ ਹੈ।
ਕਿਸਾਨ ਕ੍ਰੈਡਿਟ ਕਾਰਡ 7 ਕਰੋੜ ਦੇ ਜਿਹੜੇ ਵੰਡੇ ਗਏ ਨੇ। 70 ਸਾਲਾਂ ਬਜ਼ੁਰਗਾਂ ਨੂੰ ਸਿਰਫ ਆਧਾਰ ਕਾਰਡ ਦਿਖਾ ਕੇ, 70 ਸਾਲ ਦਾ ਸਿਰਫ ਤੁਸੀਂ ਆਪਣਾ ਪ੍ਰੂਫ ਦੇਣਾ 70 ਸਾਲ ਦੇ ਹੋ, ਉਹਦੀ ਕੋਈ ਇਨਕੁਆਇਰੀ ਨਹੀਂ, ਸੇਮ ਡੇ ਇਲਾਜ ਸ਼ੁਰੂ ਹੋ ਜਾਂਦਾ, ਕੋਈ ਖੱਜਲ ਨਹੀਂ ਹੋਣਾ ਪੈਂਦਾ ਸੀਨੀਅਰ ਸਿਟੀਜ਼ਨ 60 70 ਸਾਲ ਤੋਂ ਉੱਪਰ ਵਾਲਿਆਂ ਨੂੰ। ਮੈਗਾ ਫੂਡ ਪਾਰਕਾਂ ਦੀ ਜਿਹੜੀ ਗਿਣਤੀ ਹੈ, 2014 ਚ ਤਿੰਨ ਸੀਗੀ, ਜਿਹੜੀ ਅੱਜ 24 ਹੋ ਗਈ। ਜਿਹੜੇ ਮੈਗਾ ਫੂਡ ਪਾਰਕ ਨੇ, 21 ਮੈਗਾ ਫੂਡ ਪਾਰਕ ਜਿਹੜੇ ਵਧੇ ਨੇ, ਉਹ ਇੱਕ ਬਹੁਤ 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 ਵੱਡੀ ਉਪਲਬਧੀ ਹੈ ਸਾਡੇ ਮੋਦੀ ਜੀ ਦੀ। ਪ੍ਰਧਾਨ ਸਵੈ ਨਿਧੀ ਯੋਜਨਾ, 68 ਲੱਖ ਰੇਹੜੀ ਪਟੜੀ ਵਾਲਿਆਂ ਨੂੰ ਜਿਹੜਾ ਰੁਜ਼ਗਾਰ ਮਿਲਿਆ, 10,000 ਰੁਪਏ ਤੁਹਾਨੂੰ ਲੋਨ ਬਿਨਾਂ ਕਿਸੇ ਗਰੰਟੀ ਤੋਂ, ਬਿਨਾਂ ਕਿਸੇ ਕਾਗਜ਼ ਪੱਤਰਾਂ ਦਾ, ਆਪਣਾ ਪ੍ਰੂਫ ਦੇਣਾ, ਆਪਣਾ ਰੇਹੜੀ ਨੰਬਰ ਦੇਣਾ, ਤੁਹਾਨੂੰ 10,000 ਰੁਪਏ ਤੁਹਾਡੇ ਅਕਾਊਂਟ 'ਚ ਆ ਜਾਂਦਾ। ਉਹਦੇ ਨਾਲ ਐਸੀਆਂ ਬਹੁਤ ਵੱਡੀਆਂ ਯੋਜਨਾ ਨੇ। ਜਿਹੜੀ ਖੁਰਾਕ ਪ੍ਰੋਸੈਸਿੰਗ ਸਮਰੱਥਾ ਸੀਗੀ 2013-14 'ਚ, ਉਹ 12 ਲੱਖ ਟਨ ਸੀਗੀ, ਜਿਹੜੀ ਹੁਣ 242 ਲੱਖ ਟਨ ਹੋ ਗਈ। ਮੋਦੀ ਸਰਕਾਰ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਰੰਜਿਸ਼ ਤੋਂ ਪੂਰੇ ਇੰਡੀਆ 'ਚ ਸੜਕਾਂ ਦਾ ਜਾਲ, ਤੁਸੀਂ ਦੇਖਿਓ ਕਨੈਕਟੀਵਿਟੀ ਕਿੱਡੀ ਇੰਡੀਆ ਦੀ ਵੱਧ ਗਈ ਸਾਰੇ ਪਾਸੇ, ਰੇਲਵੇ ਦਾ ਜਾਲ ਕਿੱਡਾ ਵਿਛਿਆ। ਜੋ ਮੋਦੀ ਜੀ ਨੇ ਇਹ 11 ਸਾਲਾਂ 'ਚ ਕੀਤਾ, ਮੈਨੂੰ ਨਹੀਂ ਲੱਗਦਾ ਪਿਛਲੇ 70 ਸਾਲਾਂ 'ਚ ਇਹ ਕਦੇ ਹੋਇਆ ਹੋਊਗਾ।
ਕੁੱਕਾ ਜੀ, ਪੰਜਾਬ ਨੂੰ ਕੀ ਮਿਲਿਆ ਜੀ? ਤੁਸੀਂ ਪੰਜਾਬ ਦੇ ਲੀਡਰ ਹੋ, ਪੰਜਾਬ ਨੂੰ ਕੀ ਮਿਲਿਆ ਇਸ 11 ਸਾਲ ਦੇ ਵਿੱਚ?
ਪੰਜਾਬ ਨੂੰ ਤਾਂ ਜਿਹੜੀ ਕਿਸਾਨ ਯੋਜਨਾ ਮੈਂ ਦੱਸਿਆ ਜੀ, ਸਵੈ ਨਿਧੀ ਯੋਜਨਾ, ਇਹ ਸਾਰੀ ਪੰਜਾਬ ਲਈ ਹੋਈ ਹੈ ਜੀ। ਪੰਜਾਬ ਨੂੰ ਹੁਣ ਆਹ ਰਾਜਪੁਰੇ ਆਪਾਂ ਨੂੰ 1300 ਕਰੋੜ ਰੁਪਇਆ ਮਿਲਿਆ। ਟਾਈਮ ਦੀ ਟਾਈਮ ਜੋ ਸਟੇਟਾਂ ਦਾ ਹਿੱਸਾ ਆਂਦਾ ਬਣਦਾ ਹੈ, ਉਹ ਮਿਲਦਾ ਰਹਿੰਦਾ, ਪੰਜਾਬ ਨੂੰ ਮਿਲਿਆ। ਪੰਜਾਬ ਦਾ ਤਾਂ ਮੇਨ ਜੋ ਕਿਸਾਨੀ ਦਾ ਸਰਕਾਰ ਸਾਡੀ ਦੇਖ ਰਹੀ ਹੈ, ਉਹ 100% ਟਾਰਗੇਟ ਪੂਰਾ ਸਾਡੀ ਮੋਦੀ ਸਰਕਾਰ ਨੇ।
ਕੁੱਕਾ ਜੀ, ਇਹ ਵੀ ਹੁੰਦਾ ਹੈ ਕਿ ਪੰਜਾਬ ਦੇ ਅਕਸਰ ਲੀਡਰ ਜਾਂ ਇਹ ਕਹਿੰਦੇ ਨੇ ਕਿ ਕੇਂਦਰ ਦੀ ਸਰਕਾਰ, ਯਾਨੀ ਕਿ ਮੋਦੀ ਦੀ ਸਰਕਾਰ, ਪੰਜਾਬ ਨੂੰ ਪਸੰਦ ਨਹੀਂ ਕਰਦੀ, ਪੰਜਾਬ ਦੇ ਵਿਕਾਸ ਨੂੰ ਲੈ ਕੇ ਜਾਂ ਪੰਜਾਬ ਨੂੰ ਵਾਧਾ ਹੋਇਆ ਜਿਹੜਾ ਉਹ ਕੇਂਦਰ ਸਰਕਾਰ ਨਹੀਂ ਦੇਖ ਸਕਦੀ ਪੰਜਾਬ ਦੀ, ਮੋਦੀ ਸਰਕਾਰ।
ਨਹੀਂ, ਇਹ ਸਾਰੇ ਓਪੋਜੀਸ਼ਨ ਦੀਆਂ ਗੱਲਾਂ ਨੇ। 2027 ਚ ਤੁਹਾਨੂੰ ਪਤਾ ਲੱਗ ਜਾਊਗਾ, ਪੂਰੇ ਇੰਡੀਆ 'ਚ ਜਿੰਨੀਆਂ ਬਾਰਡਰ ਸਟੇਟਾਂ ਨੇ, ਉੱਥੇ ਮੋਦੀ ਸਰਕਾਰ ਹੈ। ਜਿੱਥੇ ਮੋਦੀ ਸਰਕਾਰ ਆ ਜਾਂਦੀ ਹੈ, ਉਹ ਕਈ ਸਾਲ ਜਾਂਦੀ ਨਹੀਂ। ਲੋਕ ਪਸੰਦ ਹੀ ਇੰਨਾ ਕਰਦੇ ਨੇ। ਗੁਜਰਾਤ 'ਚ ਪਿਛਲੇ 25-30 ਸਾਲ ਤੋਂ ਹੈ, ਮੱਧ ਪ੍ਰਦੇਸ਼ 'ਚ 20 ਸਾਲ ਤੋਂ ਹੈ, ਹਰਿਆਣੇ 'ਚ ਤੋਂ ਕਿਸੇ ਨੂੰ ਲੱਗਦਾ ਸੀਗਾ ਵੀ ਲੋਕ ਕਹਿੰਦੇ ਸੀ, ਇਹੀ ਓਪੋਜੀਸ਼ਨਾਂ ਕਹਿੰਦੀਆਂ ਸੀਗੀਆਂ ਵੀ ਹਰਿਆਣੇ 'ਚ ਸਰਕਾਰ ਨਹੀਂ ਬਣਨੀ, ਫਿਰ ਬਣ ਗਈ। ਪੰਜਾਬ ਬਾਰਡਰ ਸਟੇਟ ਕੱਲੀ ਪੈਂਡਿੰਗ ਹੈ। 2027 'ਚ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਨੀ ਹੈ ਔਰ ਪੂਰੀ ਮੈਚੋਰਿਟੀ 'ਚ ਬਣਨੀ ਹੈ, ਪੂਰੀ 100% ਸਾਡੀ ਸਰਕਾਰ ਬਣੇਗੀ। ਅਸੀਂ 100 ਤੋਂ ਉੱਪਰ ਸੀਟਾਂ ਲੈ ਕੇ ਸਰਕਾਰ ਬਣਾਵਾਂਗੇ।
ਕੰਸਲ ਸਾਹਿਬ, ਕੀ ਲੱਗਦਾ ਹੈਗਾ ਯੂਥ
ਜਿਹੜੀ ਆਪਣੀ ਭਾਰਤੀ ਜਨਤਾ ਪਾਰਟੀ ਹੈ, ਉਹ ਯੂਥ ਦੇ ਉੱਪਰ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ। ਚਾਹੇ ਆਪਾਂ ਮਿਨਿਸਟਰੀ ਆਫ ਆਯੂਸ਼ ਨੂੰ ਲੈ ਕੇ ਲਗਾਈਏ, ਚਾਹੇ ਆਪਾਂ ਸਕਾਲਰਸ਼ਿਪ ਸਕੀਮਾਂ ਨੂੰ ਲੈ ਕੇ ਲਗਾਈਏ ਤੇ ਚਾਹੇ ਨੌਕਰੀਆਂ ਨੂੰ ਲੈ ਕੇ ਲਗਾਈਏ, ਇਹ ਸਭ ਦਾ ਬੈਨੀਫਿਟ ਕਿਸੇ ਹੋਰ ਨੂੰ ਨਹੀਂ, ਯੂਥ ਨੂੰ ਮੇਨ ਮਿਲਣਾ ਹੈ। ਤਾਂ ਇਹਦੇ ਉੱਪਰ ਜਿਹੜੀ 11 ਸਾਲ ਹੋ ਗਏ ਮੋਦੀ ਸਰਕਾਰ ਬੇਮਿਸਾਲ ਨੂੰ, ਇਹ 140 ਕਰੋੜ ਦੇਸ਼ ਵਾਸੀਆਂ ਦੇ ਵਿਸ਼ਵਾਸ ਦੇ 11 ਸਾਲ ਹੋਏ ਨੇ।
ਜੀ, ਯੂਥ ਦੀ ਗੱਲ ਕੀਤੀ ਹੈ, ਯੂਥ ਦਾ ਰਿਪਰੈਜ਼ੈਂਟ ਕਰਦੇ ਹੋ। ਅੱਜ ਕੱਲ੍ਹ ਦਾ ਯੂਥ ਪੰਜਾਬ 'ਚ ਇੱਕ ਵੱਡਾ ਜਿਹੜਾ ਭਗਵੰਤ ਮਾਨ ਸਰਕਾਰ ਨੂੰ ਨਸ਼ਿਆਂ ਵਿਰੁੱਧ ਇੱਕ ਸਕੀਮ ਚੱਲ ਰਹੀ ਹੈ, ਇੱਕ ਉਹ ਹੈ, ਇੱਕ ਜਿਹੜਾ ਯੂਥ ਬਾਹਰ ਨੂੰ ਜਾ ਰਿਹਾ, ਉਹਨੂੰ ਕੀ ਠੱਲ ਪਾਉਣ ਵਾਸਤੇ ਭਾਜਪਾ ਦੀ ਕੋਈ ਯੋਜਨਾ ਬਣਾਈ ਗਈ ਹੈ ਇਸ ਚੀਜ਼ ਨੂੰ?
ਦੇਖੋ, ਜਿਹੜੀ ਭਗਵੰਤ ਮਾਨ ਸਰਕਾਰ ਪੀਲੇ ਪੰਜੇ ਮਾਰ ਕੇ ਨਸ਼ਿਆਂ ਨੂੰ ਕੰਟਰੋਲ ਕਰ ਰਹੀ ਹੈ ਜਾਂ ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਜੇ ਆਪਾਂ ਅਸਲੀ ਨਸ਼ਿਆਂ ਦੇ ਉੱਪਰ ਨਕੇਲ ਪਾਣੀ ਹੈ ਤਾਂ ਆਪਾਂ ਨੂੰ ਬੜੇ ਮਗਰਮੱਛਾਂ ਨੂੰ ਕਾਬੂ ਕਰਨਾ ਪੈਣਾ ਹੈ। ਉਹਨਾਂ ਦੇ ਉੱਪਰ ਜਿਹੜੀ ਹੈ ਸਖਤ ਐਕਸ਼ਨ ਕਰਨੇ ਚਾਹੀਦੇ ਹੈ ਤਾਂ ਜੋ ਜਿਹੜੀ ਨਸ਼ੇ ਹੈ ਉਹਨਾਂ ਨੂੰ ਨੱਥ ਪੈ ਸਕੇਗੀ। ਤੇ ਜਿਹੜੀ ਬਾਹਰ ਜਾ ਰਹੇ ਆ ਲੋਕੀ, ਤਾਂ ਮੋਦੀ ਜੀ ਇਸ ਚੀਜ਼ ਨੂੰ ਲੈ ਕੇ ਜਿਹੜਾ ਆਪਣਾ ਦੇਸ਼ ਦਾ ਕਮਾਈ ਦਾ ਪੈਸਾ ਉਹ ਬਾਹਰ ਜਾ ਰਿਹਾ ਹੈ, ਇਸ ਨੂੰ ਲੈ ਕੇ ਅਲੱਗ-ਅਲੱਗ ਯੋਜਨਾਵਾਂ ਤਹਿਤ ਮੋਦੀ ਜੀ ਕੰਮ ਕਰ ਰਹੇ ਨੇ ਤੇ ਉਹਨੂੰ ਬਹੁਤ ਜਲਦੀ ਇੰਪਲੀਮੈਂਟ ਕਰਾਂਗੇ ਵੀ। ਚਾਹੇ ਆਪਾਂ ਗਰੰਟੀਆਂ ਦੇ ਵਿੱਚ ਲੈ ਲਈਏ, ਮੋਦੀ ਸਰਕਾਰ ਨੇ ਜਿਹੜੀ 11 ਸਾਲ 'ਚ ਗਰੰਟੀਆਂ ਕਹੀਆਂ ਸੀਗੀਆਂ, ਚਾਹੇ ਉਹਨਾਂ ਗਰੰਟੀਆਂ ਦੇ ਵਿੱਚ ਆਪਾਂ ਲਗਾ ਲਈਏ, ਰਾਮ ਮੰਦਿਰ ਦੀ ਗਰੰਟੀ ਲਗਾ ਲਈਏ, ਉਹ ਵੀ ਬਖੂਬੀ ਇੰਪਲੀਮੈਂਟ ਹੋਈ ਹੈ, ਰਾਮ ਮੰਦਿਰ ਬਣਿਆ ਹੈ ਤੇ ਇੱਕ ਆਪਾਂ ਉਸ ਨੂੰ ਦੂਜੀ ਦੀਵਾਲੀ ਦੇ ਨਾਮ ਨਾਲ ਵੀ ਜਾਣਦੇ ਹਾਂ। ਚਾਹੇ ਆਪਾਂ ਆਰਟੀਕਲ 370 ਬੀ ਲਗਾਈਏ, ਉਹ ਵੀ ਮੋਦੀ ਜੀ ਦੀ ਗਰੰਟੀ ਵਿੱਚ ਸ਼ਾਮਲ ਸੀਗਾ, ਉਹ ਵੀ ਇਹਨਾਂ ਨੇ ਬਖੂਬੀ ਇੰਪਲੀਮੈਂਟ ਕੀਤਾ। ਤੇ CAA ਲਾ ਲਈਏ, NRC ਲਾ ਲਈਏ, ਟ੍ਰਿਪਲ ਤਲਾਕ ਲਗਾ ਲਈਏ, ਵਕਫ ਅਮੈਂਡਮੈਂਟ ਬਿੱਲ ਲਗਾ ਲਈਏ, ਤੇ ਜਿਹੜਾ ਗਰੰਟੀ ਵਿੱਚ ਹੈਗਾ ਸੀਗਾ ਵਨ ਨੇਸ਼ਨ ਵਨ ਇਲੈਕਸ਼ਨ ਨੂੰ ਲੈ ਕੇ, ਉਹ ਸਾਡੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਧਾਰਾ ਹੈ ਉਹ ਅੱਗੇ ਅੱਗੇ ਚੱਲ ਰਹੀ ਹੈ, ਇਹਦੇ ਉੱਪਰ ਕੰਪੇਨਿੰਗ ਵੀ ਚੱਲ ਰਹੀ ਹੈ।
ਗਰੰਟੀਆਂ ਦੀ ਗੱਲ ਕੀਤੀ, ਗਰੰਟੀ ਤੁਸੀਂ ਜਿਵੇਂ ਗੱਲ ਕੀਤੀ, ਗਰੰਟੀ ਕੇਜਰੀਵਾਲ ਨੇ ਵੀ ਬੜੀਆਂ ਦਿੱਤੀਆਂ ਸੀ ਪੰਜਾਬ ਨੂੰ, 1000 ਰੁਪਇਆ ਮਹਿਲਾ ਨੂੰ ਦਿੱਤੇ, ਉਹ ਵੀ ਗਰੰਟੀਆਂ ਪੂਰੀਆਂ ਹੋਈਆਂ। ਲੱਗਦਾ ਕਿ ਇਹ ਵਿਜ਼ਨ ਨਾਲ ਅੱਗੇ ਜਾ ਕੇ 27 ਚੋਣਾਂ ਜਿੱਤ ਪਾਓਗੇ ਤੁਸੀਂ ਬੀਜੇਪੀ ਦੀ?
ਦੇਖੋ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਗਰੰਟੀਆਂ ਪੂਰੀਆਂ ਹੋਈਆਂ ਨੇ, ਮੈਂ ਉਹਨਾਂ ਉੱਪਰ ਗੱਲ ਕੀਤੀ ਹੈ, ਤੇ ਜਿਹੜੀ ਪੂਰੀਆਂ ਨਹੀਂ ਹੋਈਆਂ, ਉਹਨਾਂ ਕੇਜਰੀਵਾਲ ਸਾਹਿਬ ਨੇ 1000 ਰੁਪਇਆ ਮਹਿਲਾਵਾਂ ਦਾ ਰੱਖਿਆ ਸੀ। ਆਹ ਹੁਣ ਜਿਹੜਾ ਬਜਟ ਪੇਸ਼ ਕੀਤਾ ਹੈ, ਉਹਦੇ ਵਿੱਚ ਕਿਤੇ 1000 ਰੁਪਏ ਦਾ ਜ਼ਿਕਰ ਵੀ ਨਹੀਂ ਹੈਗਾ।
ਕਿਤੇ ਹੈਲਥ ਸੈਕਟਰ ਨੂੰ ਉੱਪਰ ਕਰਨ ਦਾ ਜ਼ਿਕਰ ਨਹੀਂ ਹੈਗਾ, ਜਦੋਂ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵਿੱਚ ਮੇਨ ਹੈਲਥ ਸੈਕਟਰ ਨੂੰ ਵੀ ਧਿਆਨ ਵਿੱਚ ਰੱਖਿਆ ਗਿਆ ਸੀਗਾ, ਜਿਹਦੇ ਨਾਲ ਆਪਾਂ ਦੇਖੀਏ ਟੀਕਾਕਰਨ, ਜਦੋਂ ਕੋਵਿਡ ਲੱਗਿਆ ਸੀਗਾ, ਫ੍ਰੀ ਆਫ ਕੋਸਟ ਸਾਰਿਆਂ ਨੂੰ ਟੀਕਾਕਰਨ ਦਿੱਤਾ ਗਿਆ। ਤੇ ਹੋਰ ਮੇਰੇ ਕੋਲ ਸਾਰੀ ਲਿਸਟ ਪਈ ਹੈ, ਜਿਹਦੇ ਵਿੱਚ ਆਪਾਂ ਇਹਦੇ ਉੱਪਰ ਹੈਲਥ ਸੈਕਟਰ ਦੇ ਉੱਪਰ ਕਰੀਏ, ਏਮਜ਼ ਸੀਗੇ, ਉਹਨਾਂ ਦੀ ਗਿਣਤੀ ਪੂਰੀ ਅੱਗੇ ਵਧੀ ਹੈ। ਏਮਜ਼ ਦੀ ਜੋ ਆਪਾਂ 2014 ਵਿੱਚ ਲਗਾਈਏ, ਉਹ ਤੋਂ ਬਾਅਦ ਏਮਜ਼ ਅੱਜ ਦੀ ਡੇਟ ਵਿੱਚ ਦਿਖਾਈਏ, ਕਾਲਜ ਉਹ ਅੱਗੇ ਨਾਲੋਂ ਵਧੇ ਹੀ ਨੇ।
ਲੁਧਿਆਣਾ ਖਾਨ ਸਾਹਿਬ ਉਪਚੁਣਾਵ ਹੋਣ ਜਾ ਰਿਹਾ 19 ਤਰੀਕ ਨੂੰ, ਕੀ ਸਥਿਤੀ ਹੈਗੀ? ਭਾਜਪਾ ਦੀ ਕੋਈ ਕੈਂਡੀਡੇਟ ਸਟਰੋਂਗ ਜੀਵਨ ਗੁਪਤਾ ਉਤਾਰਿਆ ਗਿਆ, ਰਵਨੀਤ ਬਿੱਟੂ ਉਹਨਾਂ ਸਾਥ ਦੇ ਰਹੇ, ਲੱਗਦਾ ਕਿਤੇ ਨਾ ਕਿਤੇ ਫਰਕ ਪਏਗਾ? ਹੁਣ ਆਉਣ ਵਾਲੇ ਟਾਈਮ 27 ਦਿਨ ਵਿੱਚ ਸੈਮੀਫਾਈਨਲ ਦੇਖਿਆ ਜਾ ਰਿਹਾ ਹੈ ਚੋਣ।
ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹ ਅਸੂਲਾਂ ਨਾਲ ਚੱਲਣ ਵਾਲੀ ਸਰਕਾਰ ਹੈ ਜਾਂ ਅਸੂਲਾਂ ਨਾਲ ਚੱਲਣ ਵਾਲੀ ਪਾਰਟੀ ਹੈ। ਇਹਦੇ ਵਿੱਚ ਬੂਥ ਲੈਵਲ ਤੋਂ ਲੈ ਕੇ ਜ਼ਿਲ੍ਹਾ ਪ੍ਰਧਾਨ, ਪੰਜਾਬ ਪ੍ਰਧਾਨ ਤੱਕ ਦੇ ਜਿਹੜੀ ਰਿਪੋਰਟਾਂ ਹੁੰਦੀਆਂ, ਤਿਆਰ ਹੁੰਦੀਆਂ, ਉਹਨਾਂ ਦੀ ਰੇਖ ਦੇਖ ਵਿੱਚ ਸਾਰਾ ਕੰਮ ਕੀਤਾ ਜਾਂਦਾ ਹੈ। ਤੇ ਜਿਨ੍ਹਾਂ ਇਹਨਾਂ ਨੇ ਦੇਖਿਆ, ਜੀਵਨ ਗੁਪਤਾ ਜੀ ਇੱਕ ਕੈਪੇਬਲ ਕੈਂਡੀਡੇਟ ਨੇ, ਜਿਹੜੇ ਪਬਲਿਕ ਵਿੱਚ ਵਿਚਰ ਕੇ ਚੱਲੇ ਨੇ ਤੇ ਜਿਨ੍ਹਾਂ ਨੇ ਸਮਾਜ ਭਲਾਈ ਦੇ ਕੰਮ ਵੀ ਬਖੂਬੀ ਕੀਤੇ ਨੇ। ਤਾਂ ਇਸ ਵਾਰ ਜਿਹੜਾ ਕਮਲ ਖਿਲੇਗਾ, ਉਹ ਸਾਡਾ 2027 ਵਿੱਚ ਹਰ ਵਾਰਡ ਕਮਲ ਹੋਏਗਾ ਪੰਜਾਬ ਦਾ।
ਪਟਿਆਲੇ ਦੇ ਵਿਖੇ ਨਗਰ ਨਿਗਮ ਵਿੱਚ ਕਾਫੀ ਆਰੋਪ ਲਗਾਏ ਜਾ ਰਿਹਾ ਤੁਹਾਡੇ ਵੱਲੋਂ, ਬੀਜੇਪੀ ਸਰਕਾਰ ਵੱਲੋਂ, ਸੜਕਾਂ ਦੇ ਟੈਂਡਰਾਂ ਨੂੰ ਲੈ ਕੇ। ਲੱਗਦਾ ਹੈ ਕਿਤੇ ਨਾ ਕਿਤੇ ਇਹ ਘਪਲਾ ਜ਼ਰੂਰ ਹੈਗਾ ਸਾਹਮਣੇ, ਕਿਉਂਕਿ ਸੜਕਾਂ ਪਟਿਆਲੇ ਦੇ ਸ਼ਹਿਰ ਦੀਆਂ ਆਪ ਜਾਣੀ ਜਾਣ ਤੁਸੀਂ।
ਬਿਲਕੁਲ, ਚਾਹੇ ਆਪਾਂ ਜ਼ਿਲ੍ਹਾ ਲੈਵਲ ਤੇ ਲਗਾ ਲਈਏ, ਚਾਹੇ ਆਪਾਂ ਪੰਜਾਬ ਲੈਵਲ ਤੇ ਲਗਾ ਲਈਏ, ਇਹ ਸਭ ਮਿਲੇ ਹੋਏ ਨੇ। ਆਪਾਂ ਮੇਨ ਦੇਖੀਏ, ਅਰਬਨ ਅਸਟੇਟ ਸਭ ਤੋਂ ਪ੍ਰਾਈਮ ਮੰਨਿਆ ਜਾਂਦਾ ਹੈ ਪਟਿਆਲੇ ਦਾ, ਤੇ ਉਹਦੇ ਵਿੱਚ ਆਪਾਂ ਦੇਖਦੇ ਹਾਂ ਸਾਰੀ ਸੜਕਾਂ ਟੁੱਟੀਆਂ ਹੋਈਆਂ। ਹੁਣੀ ਕੋਈ ਮੈਂ ਪਿੱਛੇ ਜਿਹੇ ਲੰਘ ਰਿਹਾ ਸੀਗਾ ਮੇਨ ਸੜਕ ਤੋਂ, ਜਿਹੜੀ ਸਾਧੂ ਬੇਲਾ ਰੋਡ ਹੈ, ਉਹਦੇ ਵਿੱਚ ਵੀ ਉਹ ਸਾਰੀ ਰੋਡ ਟੁੱਟੀ ਹੋਈ ਹੈ। ਇਹ ਇੱਕ ਆਪਣੀ ਪਟਿਆਲਾ ਡਿਵੈਲਪਮੈਂਟ ਜਿਹੜੇ ਕਹਿੰਦੇ ਆ ਅਸੀਂ ਡਿਵੈਲਪਮੈਂਟ ਲੈ ਕੇ ਆ ਰਹੀ ਹੈ ਆਮ ਆਦਮੀ ਪਾਰਟੀ, ਇਹ ਉਹਨਾਂ ਲਈ ਬਹੁਤ ਸ਼ਰਮਨਾਕ ਗੱਲ ਹੈ ਕਿ ਆਪਾਂ ਇੰਨੀ ਪ੍ਰਾਈਮ ਲੋਕੇਸ਼ਨ ਦੇ ਉੱਪਰ ਸੜਕਾਂ ਟੁੱਟੀਆਂ ਹੋਈਆਂ, ਜਿੱਥੇ ਨਾ ਕੋਈ ਪਾਣੀ ਦਾ ਕੋਈ ਅਰੇਂਜਮੈਂਟ ਹੈ ਤੇ ਜੇ ਕੋਈ ਬਾਰਿਸ਼ ਆਉਂਦੀ ਹੈ ਤਾਂ ਉਹਦਾ ਪਾਣੀ ਵੀ ਸਰੇਆਮ ਉੱਥੇ ਰਿਸਦਾ, ਜਿਹਦੇ ਨਾਲ ਬਿਮਾਰੀਆਂ ਫੈਲਦੀਆਂ ਨੇ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।